ਮੇਨ ਪ੍ਰੋਗਰਾਮ ਜਿਹਦੀ ਇੰਤਜ਼ਾਰ ਹੁੰਦਾ ਜ਼ਿਆਦਾ ਉਹਨੂੰ ਖੋਲੋ।
ਪਹਿਲਾਂ ਭਾਪੇ ਦਾ ਗਿਫਟ ਦੇ ਦੇ ਭਾਪੇ ਨੇ ਗੁਰਬਾਣੀ ਪਾਣੀ
ਪਾਪੇ ਨੂੰ ਕੁਰਸੀ ਦੇ
ਪਾਪਾ ਆ ਗਿਆ ਪਾਪੇ ਦਾ ਗਿਫਟ ਦੇ ਪਹਿਲਾਂ।
ਭਾਪੇ ਦਾ ਆਏ, ਭਾਪੇ ਲਈ ਮੈਂ ਗਰਮ ਲਿਆਇਆ ਵਾ ਦੂਜੀ। ਹੁਣ ਤੇ ਉਹਦਾ ਸਿਆਲ ਲੰਘ ਗਿਆ ਵਾ।
ਪਾ ਕੋਈ ਨਹੀਂ ਵਿਆਹ ਤੇ ਪਾਊ ਪਾਪਾ ਦੇ।
ਉਹ ਯਾਰ ਕਿਹੜੀ ਜਿੱਪ ਖੁੱਲਣੀ ਆ?
ਪੁੱਠਾ ਰੱਖ ਲਿਆ ਮੋਨੂੰ
ਨਹੀਂ ਨਹੀਂ ਆਵੇ ਆਵੇ ਫੋਟੋ ਨਹੀਂ ਰੱਖਿਆ ਵਾ।
ਬਹੁਤ ਤੁਸੀਂ ਪਾਪਾ ਜੀ ਕੁਰਸੀ ਤੇ ਬਹੁਤ ਇੱਥੇ।
ਵਾਹਿਗੁਰੂ ਸੱਚੇ ਬਾਦਸ਼ਾਹ।
ਮੇਰਾ ਢੋਲਾ ਅਮਨ
ਅੱਗੇ ਜਦੋਂ ਅਹ, ਨਾਨੀ ਆਉਂਦੀ ਹੁੰਦੀ ਤੇ ਉਹਦੇ ਬੈਗ ਵਾਲੀ ਵੇਖੀ ਜਾਣਾ ਤੇ ਉਦੋਂ ਉਹ ਹੀ ਦੋ ਦੋ ਦਿਨ ਬੀਬੀਆਂ ਨੇ ਬੈਗ ਨਾ ਖੋਲਣੇ।
ਆ ਆ ਆ ਪੈਕਿੰਗ ਜੇ ਮੈਂ ਨਾ ਕੀਤੀ ਹੁੰਦੀ ਨਾ ਆ ਮੇਰਾ ਹੀ ਏਦਾਂ ਨਹੀਂ ਮੈਂ ਦੱਸਣਾ ਤੁਹਾਨੂੰ।
ਉਹਨੇ ਦਵਾਈ ਪਾਈ ਉਧਰ ਵੀ ਮੈਨੂੰ ਇੱਧਰ ਵਾੜ ਗਏ ਆ।
ਆ ਜਿੱਪ ਗਲਤ ਪਾ ਲਈ ਓਏ। ਚੱਲ ਮੇਰੇ ਭਾਈ। ਅੱਛਾ ਆ ਗਿਫਟ ਆ ਕਰਨ ਵਾਸਤੇ ਆ। ਠੀਕ ਆ।
ਅੱਛਾ।
ਆ ਇੱਕ ਉਹ ਮਿਹਰ ਵਾਸਤੇ ਆ ਵਾ। ਤੇ ਆ ਮੈਨੂੰ ਬਹੁਤ ਵਧੀਆ ਲੱਗਾ ਹੈਗਾ ਸਾਹਿਬ ਵਾਸਤੇ। ਮੈਂ ਵੀ ਸਾਹਿਬ ਲਾਈਕ ਕਰੂੰਗਾ।
ਸਾਹਿਬ ਬਾ ਗਿਫਟ ਆਉਂਦਾ ਹੁੰਦਾ ਨਾ ਜਿਹੜਾ ਉਹ ਲਾਉਂਦਾ ਨਹੀਂ ਹੁੰਦਾ ਜਿੰਨਾ ਚਿਰ ਖਰਾਬ ਨਾ ਹੋਵੇ।
ਮੰਮੀ
ਉਹਨੇ ਚਾਚੇ ਆਪਣੇ ਵਾਲੇ ਬੂਟ ਨਹੀਂ ਲਾਏ ਉਹਨਾਂ ਚਿਰ।
ਆ ਮਿਹਰਪ੍ਰੀਤ। ਤੇ ਆ ਵੀ ਮਿਹਰਪ੍ਰੀਤ ਵਾ।
ਲੈ ਗੁਰਮੇਹਰ ਦੀਆਂ ਦੋ।
ਆਹੋ ਕਿ ਮੈਂ ਘੱਟ ਵਾ ਕਿਤੇ। ਮੰਮੀ ਹੁਣ ਤੂੰ ਕਰ ਲੈ ਸਾਰੇ ਗਾੜੀ ਉਹਨਾਂ ਨੂੰ ਗਿਫਟ ਗੁਫਟ ਜੀ
ਆ ਹੀ ਜਾਣਾ ਉਹਨਾਂ ਨੇ ਹੁਣ ਵਿਆਹ ਤੇ ਆਉਣਗੇ ਕਿ ਪਹਿਲਾਂ ਆਉਣਗੇ ਮੰਮੀ ਮਿਲਣ ਉਹ?
ਕੀ ਪਤਾ ਉਹ ਤੇ ਉਹਨਾਂ ਨੂੰ ਪਤਾ ਹੋਊ।
ਉਹਨੂੰ ਖੋਲ ਹੀ ਦੋ ਜਾ ਕੇ ਉਹਨੂੰ ਕੱਢ ਦੋ ਬਾਹਰ।
ਹੋਰ ਕਿਤੇ ਬੂਹਾ ਢੋਦੀਆਂ
ਬੂਆ ਆਹ ਵਾਲਾ ਟੋ ਦੇ ਉਹਨੇ ਤੇ ਜ਼ਿਆਦਾ ਰੌਲਾ ਪਾਇਆ ਉਹਨੇ ਤੇ।
ਆ ਮੇਰੇ ਪੁਰਾਣੇ ਅੱਛਾ ਜੋਤੀ ਤੂੰ ਸ਼ੂ ਮੰਗਦਾ ਸੀ ਜਿਹੜੇ।
ਲੈਣ ਦੇ ਮੈਂ ਵੀ ਮੰਗਾ ਲਈ ਇਹਦੇ ਨਾਲ ਦੇ ਆਨਲਾਈਨ
ਆ ਪਰ ਮੈਂ ਤੈਨੂੰ ਮੇਡ ਇਨ ਇਟਾਲੀਅਨ ਟੋਸੋ ਦੇ ਸ਼ੂ ਆ
ਕਰ ਗੱਲ। Thank you
ਤੂੰ ਤਾਂ ਮੈਨੂੰ ਥੱਲੇ ਬਾਤਾ ਗੁਰੂਆ ਮਾੜਾ ਪਰੇ ਨੂੰ ਦਿਖਾ ਦੇ।
ਆਪੇ ਜਿੱਥੇ
ਇੱਥੇ ਰੱਖ ਲੈ ਇੱਥੇ ਰੱਖ ਲੈ ਟੈਂਕੀ
ਜੋਤੀ ਥੋੜਾ ਉੱਤੇ ਰੱਖ ਯਾਰ ਮੈਂ ਤਾਂ ਸੁੱਟ
ਜਿੱਥੇ ਡੇਰਾ ਲਾਇਆ।
ਲੋ ਜਾ ਇੱਥੇ ਤਾਂ ਰੱਖ ਲਾ।
ਨਹੀਂ ਹੋਣਾ ਇਹਦਾ ਡੈਡ ਫੜਿਓ।
ਬਾ ਉੱਤੇ ਰੱਖ ਲਾ।
ਇਹ
ਇਹ ਆ
ਆ ਗਿਓ
ਚੱਲ ਹੁਣ ਸੈੱਟ ਬਣੀ
ਹੁਣ ਸਹੀ ਆ।
ਹੁਣ ਬਣੀ ਗੱਲ।
ਆ ਵੀ ਮੰਮੀ ਨਿਆਣਿਆਂ ਦੀਆਂ ਹੀ ਹੋ।
ਇਹ ਕੀ ਆ
ਉਦਾਂ ਹੀ ਜਵਾਕਾਂ ਲਈ ਛਤਰੀਆਂ ਜੀਆਂ ਕਿ।
ਲੈ
ਲੈ
ਇੱਕ ਹੋਰ ਹੋਣੀ ਆ
ਹੁਣ ਮੀਂਹ ਢੀਕੀ ਜਾਣਾ ਉਹਨਾਂ ਨੇ। ਮੰਮੀ ਮੀਂਹ ਨਹੀਂ ਪੈਂਦਾ। ਗੁਰਮੇਹਰ ਹੋਣਾ ਕਹੀ ਜਾਣਾ ਮੰਮੀ ਮੀਂਹ ਨਹੀਂ ਪੈਂਦਾ।
ਆ ਲੈ ਹਟ ਜਾ ਹਟ ਆ ਮਾਸੀ ਨੂੰ ਪਵਾ ਕੇ ਵੇਖ ਲੈ ਸਲੀਪਰ ਉਹਦਾ ਮੈਂ ਆਪਦੇ ਲਈ ਲਿਆਇਆ ਵਾ। ਜੇ ਆਣਗੇ ਤੇ ਪਹਿਲਾਂ ਮੈਂ ਆਪਣੇ ਵਿਖਾਦਾ ਫਿਰ। ਆ ਮੇਰੇ ਆਪਣੇ।
ਲੈ ਇੱਕ ਮਿੰਟ ਦਿਖਾਈ। ਠੀਕ ਆ
ਆ ਮੈਂ ਲਿਆ ਸਮਨ ਵਾਸਤੇ ਸਮਰੀ ਵਾਸਤੇ ਜਾਰਡਨ ਦੇ ਸ਼ੂ। ਮਾਸੜ ਪੱਡੇ ਕੇ।
ਸਮਨਜੋਤ ਲਈ।
ਸਮਨ ਜੋਤ ਲਈ ਹਾਂ।
ਸੋਹਣੇ ਆ।
ਠੀਕ ਆ।
ਸਮਨ ਲਈ
ਜਾਰਡਨ ਦੇ ਹਨਾ। ਮੈਂ ਬੈਗ ਵੇਲਾ ਕਰ ਆ ਮੇਰੇ ਦੂਜੇ ਬੂਟ ਨਾਲ ਰੱਖ ਦੇ।
ਆ ਇੱਥੇ ਪਿਆ ਦੇਵੇ।
ਉਹ ਵੀ ਆਉਣੀ ਵਾਲੇ ਆ ਉਹਨਾਂ ਨੇ ਤਿੰਨਾਂ ਕੁ ਦਿਨਾਂ ਨੂੰ ਪਾਪਾ ਹੀ ਆ ਜਾਣਾ ਉਹਨਾਂ ਨੇ।
ਦੋ ਤਿੰਨ ਦਿਨ
ਆਏ ਅਬ ਮਜ਼ਾ ਆਏਗਾ ਨਾ ਬੀੜੂ।
ਆਉਣ ਹੀ ਵਾਲੇ ਆ।
ਜੋਤੀ ਜਿਹੜਾ ਤੂੰ
ਅਬ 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 ਮਜ਼ਾ ਆਏਗਾ ਨਾ ਬੀੜੂ।
ਅਬ ਮਜ਼ਾ ਆਏਗਾ ਨਾ ਬਿੜੂ।
ਜੋਤੀ ਜਿਹੜਾ ਤੇ ਫੋਨ ਆਇਆ ਉਹ ਤੇ ਤੂੰ ਦੱਸਿਆ ਨਹੀਂਗਾ
ਉਹ ਸੱਚ। ਮੋਸਟ ਥਿੰਗ ਇਹਨੂੰ ਮੈਂ ਚਾਲੂ ਕਰਕੇ ਇਹਨੂੰ ਮੈਂ ਚਾਲੂ ਕਰਕੇ ਲਿਆਇਆ ਦੋਸਤੋ ਨਾਲੇ ਤੁਸੀਂ ਮੋਨੂੰ ਮੋਨੂੰ ਕਰਦੇ ਰਹਿੰਦੇ ਮੈਂ ਕਮੈਂਟ ਤੁਹਾਡੇ ਸਾਰਿਆਂ ਤੇ ਪੜ੍ਹਦਾ ਵਾਂ।
ਅਸਲਾ ਯਾਰ ਮੈਂ ਡੀਕਣ ਡਿਆ ਮੈਂ ਦਊ ਆਪੇ।
ਬੜਾ ਵਧੀਆ ਲੱਗਦਾ ਤੁਸੀਂ ਪਿਆਰ ਕਰਦੇ ਆ। ਤੇ ਮੈਂ ਵੀ ਤੁਹਾਡੇ ਵਾਂਗੂ ਨਾ ਆਪਣੀ ਫੈਮਿਲੀ ਨੂੰ ਵੇਖ ਕੇ ਜਦੋਂ ਮੈਂ ਕੰਮ ਤੇ ਹੁੰਦਾ ਵਾਂ ਤੇ ਮੈਨੂੰ ਬੜਾ ਵਧੀਆ ਲੱਗਦਾ ਮੈਨੂੰ ਲੱਗਦਾ ਮੈਂ ਆਪਣੇ ਟੱਬਰ ਦੇ ਨਾਲ ਹੀ ਤੁਰਿਆ ਫਿਰਦਾ ਤੇ ਸਾਡਾ ਟਰੱਕਾਂ ਤੇ ਜੀ ਲੱਗਾ ਰਹਿੰਦਾ। ਆਹ ਲੈ ਤੇਰਾ ਪਹਿਲਾ ਗਿਫਟ ਆ। ਠੀਕ ਆ
ਆ ਚੈੱਕ ਕਰ। ਬੜੇ ਦਿਨਾਂ ਦਾ ਡੀਕਣ ਡਿਆ ਸੀ ਮੈਂ ਕਿੱਦਣ ਦਾ ਖਰੀਦ ਕੇ ਤੇ ਵਿਖਾਈ ਜਾਂਦਾ ਇਹ ਫੋਨ ਤਾਂ ਨਹੀਂ।
ਹਾਂ
ਤੇ ਲੱਖੀ
ਆਉਣ ਨਹੀਂ ਡਿਆ ਵੀਰ।
ਇੱਧਰ ਕਰੋ ਆ ਪਾਪਾ ਜੀ ਵਾਸਤੇ।
ਅੱਛਾ।
ਠੀਕ ਆ ਪਜਾ
ਫੜਾ ਪਾਪੇ ਨੂੰ।
ਉਹ ਕਵਰ ਡਿੱਗ ਪਿਆ ਵਿੱਚੋਂ ਸਾਈਡ ਆ ਫੋਨ ਅੱਛਾ ਦੂਜਾ।
ਪਜਾਮੇ ਕੁੜਤੇ ਨਾਲ ਪਾਪੇ ਨੂੰ ਦੇ ਹਾਂ ਆ ਪਾਪੇ ਨੂੰ ਦੇ।
ਜੋਤੀਆ ਦੇ ਪਾਪੇ ਨੂੰ।
ਆ ਲਓ ਪਾਪਾ ਜੀ।
ਉਹ ਚੱਲ ਉੱਥੇ ਰੱਖ ਲਾ ਕੇ ਫਿਰ।
ਨਹੀਂ ਉਹ ਇੱਕ ਇੱਕ ਕਰ ਭਾਊ ਜਿਹਦਾ ਜਿਹਦਾ ਸਮਾਨ ਆਇਆ ਉਹਦੇ ਹੱਥ 'ਚ ਦੇ ਦਈਏ ਕਰ ਬਾਅਦ 'ਚ ਕੱਲ ਨੂੰ ਗਵਾਚ ਗਵੂਚ ਗਈ ਚ
ਉੱਥੇ ਹਾਂ ਉੱਥੇ ਰੱਖ ਲਾ ਤੂੰ।
ਨਹੀਂ ਨਹੀਂ ਠੀਕ ਆ ਕੋਈ ਗੱਲ ਆ ਮੇਰਾ ਆ ਮੇਰੇ
ਕੋਈ ਚੀਜ਼ ਤੇ ਸਾਨੂੰ ਨਾ ਕਿਉ। ਆ ਲਓ
ਲਿਆ ਮੈਨੂੰ ਫੜਾ ਪਾਪੇ ਨੂੰ
ਆ
ਆ ਲਓ ਤੁਸੀਂ
ਮੈਂ
ਮੇਰੇ ਆਪਣੇ ਆ।
ਸੰਭਾਲੋ।
ਲਿਆ ਤੇ ਪਾਊਗਾ ਪਾਪਾ
ਤੇ ਅੱਛਾ ਆ ਨਾ ਵਿਨੋਦ ਤੇ ਗਿੰਦੂ ਤੇ ਵਿਨੋਦ ਦੀਆਂ ਜੀਨਾਂ ਵਾ ਤੇ ਵਿੱਚ ਮੇਰੀਆਂ ਮਿਕਸ ਵਾ। ਇਹ ਆਪਾਂ ਰੱਖ ਲੈਣੀਆਂ ਸਾਈਡ ਤੇ। ਆਏ ਹਾਏ
ਹੁਣ ਐ ਕਰੀ ਜਾਵੇ ਫੋਨ ਨੂੰ।
ਹੂੰ ਆ ਹੈਗਾ ਮਾਸੀ ਪਿੰਕੀ ਵਾਸਤੇ ਬੰਬੇ ਵਾਲੀ ਵਾਸਤੇ। ਮਹਿੰਗਾ ਬੜਾ ਸੀ ਤਾਂ ਮੈਂ 35 ml ਦਾ ਹੀ ਲਿਆਂਦਾ ਇਹ। ਆ ਫੜ ਜੁੱਤੀ ਰੱਖ ਤੇ।
ਇਹ ਵੀ ਮੰਮੀ ਨੂੰ ਫੜਾ।
ਨਾਲ ਮਹਿੰਗਾ ਵੀ ਦਾ।
ਮਹਿੰਗਾ ਦੱਸਣਾ ਕਿ ਜਿੰਨੇ ਪੈਸੇ ਖਰਚੇ ਨੇ ਦੱਸਣਾ ਨਹੀਂ
ਦਸ ਕਿਲੋ ਤੇ ਸੇਮ ਮਾਸੀ ਲੱਕੀ ਲਈ ਵੀ। ਉਹਨੇ ਉਹਦਾ ਵੀ ਪਰਫਿਊਮ ਦਾ ਸੀਗਾ ਸੀਨ ਤੇ ਆ ਮੈਂ ਲਿਆਂਦਾ ਆਪਣੀ ਵਾਈਫ ਲਈ ਉਹ ਕੰਮ ਕਰਨ ਡਈ ਆ।
ਅੱਛਾ।
ਜਿਮੀ ਚੜੂ ਜਿਮੀ ਚੂ।
ਜਿੰਮੀ ਚੂ।
ਜਿਮੀ ਚੂ।
ਇਹ ਭਾਬੀ ਨੂੰ ਆਪ ਹੀ ਦੇਂਗੇ।
ਆ ਤੇ ਆ
ਇੱਥੇ ਰੱਖ ਲਿਆਓ।
ਆ ਡੈਡੀ ਤੁਹਾਡੇ ਲਈ।
ਲੈ,
ਡੋਲਚੇ ਗਬਾਨਾ ਦਾ ਪਰਫਿਊਮ
ਬਹੁਤ ਸੋਹਣਾ ਵਧੀਆ।
ਇਹਦੀ ਸਮੈਲ ਵੇਖਿਓ ਤੁਸੀਂ ਨਾ ਪਸੰਦ ਕਰਦੇ ਜਿਆਦਾ ਸਪਰੇਆਂ ਪਾਉਣੀਆਂ ਇਹਦੇ ਲੌਂਗ ਲਾਸਟਿੰਗ ਜਿੰਨਾ ਚਿਰ ਤੁਸੀਂ ਕੱਪੜੇ ਤੇ ਪਾ ਲਿਆ ਨਾ ਤੇ ਜਿੰਨਾ ਚਿਰ ਧੋਓਗੇ ਨਾ ਉਦੋਂ ਤੱਕ ਸਮੈਲ ਆਊਗੀ ਭਾਵੇਂ ਤੁਸੀਂ 6 ਮਹੀਨੇ ਕੱਪੜਾ ਨਾ ਧੋ ਇੰਨਾ ਵਧੀਆ ਵਾ।
ਹੂੰ
ਡੈਡੀ ਆਪਾਂ ਪਤਾ ਕਰੀਏ ਬਾਰੀ ਖੋਲ ਕੇ ਤੇ ਛੜਕਾ ਦਈਏ ਵਿੱਚ ਬਾਰੀ ਦੇ। ਤੇ ਪੈ ਕੱਪੜੇ ਹੀ ਰਹਿਣ ਦੀਏ ਧੋਣੇ ਹੀ ਨਹੀਂ ਬਾਅਦ ਚ ਆਪਾਂ।
ਆਹ ਵਿੱਚ ਉਹ ਬਾਰੀ ਚੋਂ ਮਾਰ ਕੇ ਨਿਕਲ ਨਹੀਂ ਤੇ ਜਿਹੜੇ ਜਿਹੜੇ।
ਤੇ ਆ ਮੇਰੀ ਮਾਂ ਲਈ ਜਾਰਜੀਓ ਅਰਮਾਨੀ। ਆ ਲੈ ਮਾਂ
ਪਰਫਿਊਮ ਪਰਫਿਊਮ ਬੜੇ ਮਹਿੰਗੇ ਮਹਿੰਗੇ ਖਰੀਦ ਕੇ ਲਿਆਇਆ ਯਾਰ ਕਾ
ਪਤਾ ਕੀ ਆ ਲੀੜਾ ਕੱਪੜਾ ਮਾਤਾ ਨਹੀਂ ਸਾਰੇ ਬਣਾਉਂਦੇ ਆ ਤੇ ਪਾਪਾ ਆਇਆ ਪੂਰਾ। ਬਸ ਇਹ ਕਿ ਪਰਫਿਊਮ ਜਿਹੜੇ ਆ ਉਹ ਪਹਿਲੀ ਵਾਰੀ ਮੈਂ ਲੈ ਕੇ ਆਇਆ ਵਾਂ। ਤੇ ਪਹਿਲਾਂ ਉੱਥੋਂ ਲਿਆਈਦੇ ਦੁਬਈ ਦੁਬਈਆਂ ਤੇ ਪਰ ਇੰਨਾ ਮਜ਼ਾ ਨਹੀਂ ਆਉਂਦਾ ਹੁੰਦਾ ਆਹ ਸਵਾਦ ਆਇਆ ਲੈਣ ਦਾ। ਆ ਮੇਰੇ ਨਹੀਂ ਨਹੀਂ ਜਿੰਦੇ
ਐ ਕੰਪੀਟੀਸ਼ਨ ਹੋਊ ਕਿ- ਕਿਹਦੇ ਕੋਲੋਂ ਜਿਆਦੀ ਵਧੀਆ ਖੁਸ਼ਬੂ ਆਉਂਦੀ ਆ।
ਜਿੰਦਰੇ ਆਹ ਜੋਤੀ ਸੱਚ ਤੇਰੇ ਬੂਟਾਂ ਦੇ ਨਾਲ ਨਾਲ ਆ ਤੇਰੇ ਟੋਸੋ ਦੇ ਸ਼ੂ ਦੇ ਨਾਲ ਤੇਰੀਆਂ ਸੌਕਸ ਤੇ ਮਤਲਬ ਮੈਂ ਆਪਣੀਆਂ ਮਿਕਸ ਹੀ ਆ ਸਾਰੀਆਂ ਆ ਲਾ
ਆ ਕੋਈ ਨਹੀਂ
ਟੈਚੀ ਚ ਹੀ ਰਹਿਣ ਦੇ।
ਆ ਫੇਰ ਰਹਿਣ
ਨਹੀਂ ਇਹ ਮੈਂ ਵੱਖਰੇ ਉੱਥੇ ਕੱਢ ਕੇ ਨਹੀਂ ਟੈਚੀ ਉੱਤੇ ਸੁੱਟ ਦੇਣਾ ਮੈਂ ਹਾਂ ਉੱਤੇ ਸੁੱਟ ਦੇਣਾ ਇਹ।
ਇਹ ਫਿਰ ਇੱਥੇ ਰੱਖ ਲਾਂਗੇ।
ਤੇ ਸਪੀਕਰ ਮੇਰਾ ਪਹੁੰਚਿਆ ਨਹੀਂ ਮੇਰੀ ਕੇਬਲ ਕੱਲੀ ਪਹੁੰਚ ਗਈ ਆ ਸਪੀਕਰ ਉੱਥੇ ਰੱਖਣਾ ਪਿਆ।
ਇਹ ਕੇਬਲ ਕਿਹੜੀ ਆ ਯਾਰ ਪੁਰਾਣੇ ਸਪੀਕਰ ਦੀ ਗਵਾਚ ਗਈ ਉਹਨੂੰ ਲੱਗ ਜੂਗੀ? ਨਹੀਂ। ਉਹਦੀ ਲੱਭਣ ਹੀ ਨਹੀਂ ਡਈ ਯਾਰ।
ਅੱਛਾ।
ਪਰਸ ਹੈ ਕਿੱਥੇ ਆ ਉਹ ਜਿੰਦੇ ਅੰਦਰ ਵਾ।
ਆ ਵੀ ਤੇਰਾ ਵਾ ਗਿਫਟ ਮੈਂ ਖੋਲ ਕੇ ਦਿਖਾਵਾਂ।
ਬਸ ਆ ਚੀਜ਼ਾਂ ਹੀ ਲੈ ਥੈਂਕ ਯੂ ਬਹੁਤ ਬਹੁਤ
ਹੂੰ
ਆ ਮੈਨੂੰ ਮੈਂ ਦੋ ਲਈਆਂ ਸੀ ਰੇਬਨ ਦੇ ਇੱਕ ਮੈਂ ਆਪਣੇ ਲਈ ਲਿਆ ਸੀਗਾ। ਉਹਦਾ ਕਰਕੇ ਮੈਨੂੰ ਇੱਕ ਵੈਨਿਊ ਦੀਆਂ ਮਤਲਬ ਗਿਫਟ ਕੀਤੀਆਂ ਐਨਕਾਂ ਉਹਨਾਂ ਨੇ। ਜਿਹਨੂੰ ਵੀ ਆਇਆ ਆ ਮੈਨੂੰ ਗਿਫਟ ਕੀਤੀਆਂ ਇਹਨਾਂ ਨੇ।
ਅੱਛਾ ਉਹਨਾਂ ਨੇ ਗਿਫਟ ਕੀਤੀਆਂ ਨਾਲ?
ਕਿੱਥੇ ਪਿਆ?
ਅਮਨ ਅਹ, ਮਾਸੀ ਨੇ ਰੱਖਿਆ ਕਿਤੇ ਡੈਡੀ ਵੇਖਿਓ।
ਇਹ ਨਾ ਜਿਹੜੇ ਮਾਸੀ ਦੇ ਬੈੱਡ ਲਾਗੇ ਡਰਾਅ ਵਾ ਉਹ ਖਿੱਚ ਤੇ ਉਹਦੇ ਚ ਚਾਬੀ ਆ ਤੇ ਬਾਰੀ ਖੋਲ ਤੇ ਬਾਰੀ ਚ ਪਿਆ ਏ।
ਆ ਅਮਨ ਲਈ।
ਆਹੋ ਇਹ ਫੜਾਤਾ ਹੀ ਰੱਖ ਲੈਣਾ ਆਪੇ।
ਸ਼ੋਅ ਆਫ ਨਹੀਂ ਕਰਨ ਡਿਆ ਉਦਾਂ ਚਾਅ ਨਾਲ ਦਿਖਾਉਣ ਡਿਆ ਖੁਸ਼ੀ ਨਾਲ। ਸ਼ੋਅ ਆਫ ਕੋਈ ਨਹੀਂ ਚਾਅ ਹੀ ਆਪਾਂ ਨੂੰ।
ਨਹੀਂ ਸ਼ੋਅ ਆਫ ਕਾਹਦਾ ਵਾ ਚਾਅ ਹੀ ਆ ਕਿ।
ਇਹ ਕੀ ਆ?
ਇਹ ਆ ਪਰਫਿਊਮ ਹਾਂ
ਇਹ ਅਮਨ ਭਾਬੀ ਦਾ ਪਰਫਿਊਮ ਐਰਕਾ ਸਾਰਿਆਂ ਕੋਲ ਮੈਂ ਉਹ ਤੇ ਕਹਿਣ ਡਿਆ ਵਾਂ ਐਰਕਾ ਕੰਪੀਟੀਸ਼ਨ ਹੋਣਾ ਵੀ ਵਧੀਆ ਕਿਹਦੇ ਕੋਲ ਖੁਸ਼ਬੂ ਆਉਣ ਡਈ ਆ।
ਹਾਂ
ਅੱਛਾ ਫਿਰ ਨਾ ਆ ਇਹਨਾਂ ਦੀ ਮੈਨੂੰ ਬਹੁਤੀ ਨੌਲੇਜ ਨਹੀਂ ਸੀ।
ਇਹ ਕੀ ਆ?
ਉਹ- ਉਹਨੂੰ ਜੋਤੀ ਬਲੇਡ ਫਿਰ ਡੈਡੀ ਡੈਡੀ ਨੂੰ ਫੋਨ ਫੜਾ।
ਆ ਫੜਿਓ ਇੱਕ ਮਿੰਟ ਡੈਡੀ।
ਇਹਦੇ ਚ ਕੀ ਆ?
ਓ ਵਾਹਿਗੁਰੂ ਇਹ ਚ ਵੀ ਹੈਗਾ ਵਾ ਨਹੀਂ ਨਹੀਂ ਉਹ ਮੈਨੂੰ ਤੁਸੀਂ ਕੰਡੀਸ਼ਨਰ ਵਾਲਾ ਆਰਾ ਵਗੈਰਾ ਕਹਿੰਦੇ ਆ ਨਾ।
ਬਲੇਡ ਤਾਂ ਮੈਨੂੰ ਲੱਗਦਾ ਭਾਬੀ ਲੈ ਗਏ ਆ।
ਆ ਮਤਲਬ ਜਿੱਦਾਂ ਅਮਨ ਨੇ ਕਿਹਾ ਜਿਹੜਾ ਸਮਾਨ ਉਹ ਆ ਕੇ। ਦੂਜੇ ਜਿੱਦਾਂ ਕੀ ਇਹਨੂੰ ਕਹਿੰਦੇ ਆ। ਆਹ ਕੀ ਆ ਕੰਡੀਸ਼ਨਰ ਜੇ ਮੰਗਾਏ ਸੀ ਇਹਨੇ ਆ
ਅੱਛਾ।
ਆ ਬੋਡੀ ਲੋਸ਼ਨ ਇਹਨਾਂ ਮੈਂ ਟੇਪਾਂ ਲਾ ਕੇ ਲੈ ਕੇ ਆਇਆ ਵਾਂ ਵੀ ਹੋਣ ਨਾ ਖਰਾਬ ਨਾ ਫੜਿਓ।
ਆ ਕੀ?
ਇਹ ਇਹ ਬੋਡੀ ਲੋਸ਼ਨ ਆ।
ਅੱਛਾ ਤੇ ਆ?
ਹਾਂ ਦੂਜੇ ਕੰਡੀਸ਼ਨਰ ਆ।
ਅੱਛਾ।
ਤੇ ਜੋਤੀ ਆ ਤੇਰੇ ਫੋਨ ਦੀ ਇਹਦੀ ਘੜੀ ਦੀ। ਆ ਕੇਬਲ ਆ।
ਘੜੀ ਵੀ ਆ?
ਹਾਂ ਆ ਫੜ।
ਘੜੀ ਤੇ ਵਿਖਾਲੀ ਨਹੀਂ।
ਘੜੀ ਉਹ ਡੈਡੀ ਨੇ ਕਿੱਦਾਂ ਐਨਕਾਂ ਲਾਈਆਂ। ਉਹ ਵੀ ਝੋਣੀ ਘੜੀ। ਆ ਸਾਰੇ ਅਮਨ ਦੇ ਹੀ ਆ ਆ ਫੜ। ਇਹਨੂੰ ਰੱਖ।
ਇਹਨੂੰ ਖੋਲਣਾ।
ਆ ਜੋਤੀ ਆਪਾਂ ਫਿਰ ਰਲ ਮਿਲ ਕੇ ਦੋਵੇਂ ਭਰਾ ਲਾ ਲਾਂਗੇ ਕਿ।
ਆਹੋ ਨਹੀਂ ਜਿੰਨਾ ਕੋ ਤੂੰ ਮੇਰੇ ਲਈ ਲੈਂਦਾ ਮੈਂ ਉਦਾਂ ਹੀ ਚੰਗੀ ਸਮੈਲ ਆਉਂਦੀ ਮੇਰੇ ਕੋ ਆ ਉੱਪਰ ਲੱਗਣੀ ਪਰ
ਹੈਂ। ਚਲੋ ਇਹ
ਇੱਕ ਉਹਨੂੰ ਫੜਾਈ ਵੀ ਉਹਨੂੰ ਡੱਬੀ
ਵਾ ਐਨਕ ਵਾਕਿਆ ਬੜੀ ਘੈਂਟ ਐਨ ਹੋਇਓ ਡੈਡੀ। ਵੇਖਣ ਤੇ ਦੋ ਮੈਨੂੰ।
ਤੇਰੀਆਂ ਪਤਾ ਨਹੀਂ ਨਾ ਕਾਫੀ ਵਧੀਆ ਕਿ ਨਹੀਂ। ਕੈਰੇਮਲ ਤੇਰੇ ਆ। ਠੀਕ ਆ।
ਕੈਰਮਲ।
ਆ ਤੇਰੇ ਸਾਰਾ ਸਮਾਨ ਕਾਫੀ ਦਾ। ਤੇ ਆ ਮਾਤਾ ਤੂੰ ਕੈਂਡਲਾਂ ਮੰਗਾਈਆਂ ਸੀ ਮੇਰੇ ਕੋਲ।
ਕੀ?
ਕੈਂਡਲਾਂ ਨਹੀਂ ਮੰਗਾਈਆਂ ਜਿਹੜੀਆਂ ਰੂਮ 'ਚ ਜਗਾਉਣ ਨੂੰ।
ਸੈਂਟਡ ਕੈਂਡਲ
ਸੈਂਟਡ ਕੈਂਡਲ ਆ ਵਾ ਇੱਕ ਆ ਬਹੁਤ ਸਵੀਟ ਮਤਲਬ ਸਵੀਟ ਰੂਮ ਵਾਸਤੇ ਹੁੰਦੀ ਏ। ਆ ਲੋ
ਆ ਤੇ ਕੱਚ ਦੀ ਆ, ਕੱਚ ਦੀਆਂ ਵਾਂ।
ਇਹਨੂੰ ਬ- ਨਹੀਂ ਇਹ ਪਿਕ- ਇੱਥੇ ਚਲਾ ਦੋਗੇ ਨਾ ਇਹਨਾਂ ਚੋਂ ਸਮੈਲ ਆਉਣ ਡੈ ਪੈਣੀ।
ਤੇ ਜੋਤੀ ਤੇਰਾ ਇੱਕ ਗਿਫਟ ਹੋ ਰਹਿ ਗਿਆ।
ਨਜ਼ਾਰੇ ਤੇ ਜੋਤੀ ਦੇ। ਨਹੀਂ।
ਨਜ਼ਾਰੇ। ਆ- ਇੱਥੇ।
ਆ ਆ ਮਾਮਾ ਇਹਦੇ ਰੱਖੜੀ ਬੰਨ੍ਹਣ ਵਾਲਾ ਕੰਮ ਹੋ ਗਿਆ ਓਏ।
ਇੱਥੇ ਇੱਥੇ ਲਾ। ਅ,
ਛੱਡ ਦੇ।
ਸਭ ਤੋਂ ਮਹਿੰਗਾ ਤੇ ਮੈਂ ਹੀ ਪਿਆ ਫਿਰ ਮੋਨੂੰ ਮੋਨੂ ਨੂੰ। ਹੈ
ਮਹਿੰਗੇ ਮੁੰਗੇ ਨਹੀਂ ਪੈਂਦਾ ਹੁੰਦਾ ਕੋਈ।
ਚਾਹ ਹੁੰਦਾ ਬਸ।
ਟਾਇਰ ਚੈੱਕ ਓ ਮਾਈ ਗॉड ਆ ਨਹੀਂ ਮਹਿੰਗਾ ਤੇ ਪਰ ਉਦਾਂ ਮੈਂ ਹੀ ਪਿਆ ਐਨਕਾ
ਓ ਮਾਈ ਗॉड ਅੱਛਾ ਮੰਮੀ ਆ ਕੈਂਡੀਆਂ। ਆ ਕੈਂਡੀਆਂ ਸੰਦੀਪ ਦੀ ਕੁੜੀਆਂ ਨੂੰ ਤੇ ਇਧਰ ਮਾਮੇ ਘਰ ਜੋਗੇ ਮਾਮੇ ਘਰ ਜਵਾਕ। ਹਰ ਵਾਰ ਮੈਨੂੰ ਹੁੰਦਾ ਵੀ ਮੈਂ ਲੈ ਕੇ ਜਾਵਾਂ ਉਹਨਾਂ ਲਈ।
ਹੁਣ ਫੇਰ ਮੈਨੂੰ ਐ ਕਰਕੇ ਟਾਈਮ ਵੇਖਣਾ ਪਿਆ ਕਰੂ ਤੇ ਐ ਕਰਕੇ ਫੋਨ ਚੁੱਕਣਾ ਪਿਆ ਕਰੂ
ਆਹੋ
ਜਿੱਦਾਂ ਮਰਜ਼ੀ ਚੁੱਕੀ ਜਾਈਂ।
ਥੈਂਕ you so ਮੱਚ ਤੇਰਾ ਯਾਰ
ਬਸ ਠੀਕ ਆ। ਆਲਰਾਈਟ ਹੁਣ ਕੋਈ ਸਮਾਨ ਹੈ?
ਹੂੰ ਹੁਣ ਇੱਕ ਫਿਰ ਜੱਫੀ ਵੀ ਪਾ ਫੋਨ ਲਿਆ ਕੇ ਦਿੱਤਾ ਮੈਨੂੰ ਇੰਨਾ ਕੁ
ਜੱਫੀ ਪਾ।
ਥੈਂਕ you ਵਾਲੀ
ਥੈਂਕ ਯੂ ਤੇਰਾ ਬਹੁਤ ਬਹੁਤ
ਇਹ ਨਥਿੰਗ ਆ ਕੁਛ ਵੀ ਨਹੀਂ ਆਏ ਇਹ ਤੇ
ਨਹੀਂ ਮੈਨੂੰ ਮੈਨੂੰ ਬਹੁਤ ਕੁਝ ਲੈ ਕੇ ਦਿੱਤਾ ਇੱਕ ਕਾਰ ਲੈ ਕੇ ਦਿੱਤੀ ਫੋਨ ਲੈ ਕੇ ਦਿੱਤਾ ਘੜੀ ਲੈ ਕੇ ਦਿੱਤੀ ਤੇ ਆ ਵੀ ਮੈਂ ਹੀ ਪਾਉਣੇ ਆ ਜਿਹੜੇ ਆਪਣੇ ਲਈ ਲੈ ਆ ਮੈਨੂੰ ਪਤਾ
ਹੂੰ। ਇਹ ਤੇ ਇੱਥੇ ਛੱਡ ਜਾਣੇ ਹੁੰਦੇ ਤੇ ਡੈਡੀ ਇੱਕ ਗਿਫਟ ਹੋਰ ਆ ਤੁਹਾਡੇ ਲਈ।
ਲੈ।
ਆ ਮੈਂ ਟਿੰਬਰਲੈਂਡ ਦੀ ਘੜੀ ਲਿਆਇਆ ਤੁਹਾਡੇ ਲਈ। ਮੈਂ ਨਾ ਟਿੰਬਰਲੈਂਡ ਦੇ ਸ਼ੂਅ ਪਾਉਣਾ ਵਾ ਤੇ ਮੈਂ ਉਹਨਾਂ ਦੇ ਸ਼ੋਰੂਮ 'ਚ ਗਿਆ ਸੀ ਕਦੇ।
ਹੂੰ।
ਮੈਂ ਸ਼ੂਅ ਲਏ ਜਦੋਂ ਆਪਣੇ ਲਈ ਤੇ ਮੈਨੂੰ ਘੜੀ ਪਸੰਦ ਆਈ ਤੇ ਵਲੈਂਸੀਆ ਦੇ ਵਿੱਚ ਮੈਂ ਘੜੀ ਛੱਡ ਆਇਆ ਸੀ ਇਹ, ਕਿਉਂਕਿ ਮੇਰੇ ਨਾਲ ਜਿਹੜੇ ਬੰਦੇ ਸੀ ਨਾ ਉਹ ਕਾਲੇ ਸੀ ਤੇ ਫਿਰ ਮੈਂ ਗਿਆ ਉੱਥੇ ਦੁਬਾਰਾ ਮਾਲ 'ਚ ਤੇ ਮੈਂ ਟਿੰਬਰਲੈਂਡ ਦੀ ਘੜੀ ਲੱਭੀ ਤੇ ਤੇ ਮੈਂ ਲਿਆਂਦੀ।
ਚੱਲ ਫਿਰ। ਚੱਲ ਬੰਦ ਦੇ ਫਿਰ। ਹੂੰ। ਹੂੰ। ਠੀਕ ਆ।
ਠੀਕ ਆ।
ਡੈਡੀ ਸਾਡੇ ਨੂੰ ਘੜੀਆਂ ਦਾ ਬਹੁਤ ਸ਼ੌਂਕ ਆ
ਆ ਮੈਨੂੰ ਘੜੀ ਦਾ ਬੜਾ ਸ਼ੌਂਕ ਆ ਤੇ ਚੱਲ ਵੀ ਵਧੀਆ ਹੋ ਗਿਆ।
ਘੜੀ ਘੜੀ ਦਾ ਸ਼ੌਂਕ ਆ। ਇਹ ਇਹ ਜਿਹੜੀ ਦੀ ਵਾਰੰਟੀ ਵੀ।
ਹੂੰ।
ਚੱਲ ਬਾਹਰ ਚੱਲ ਬਾਹਰ
ਪਿਛਲੀ ਵਾਰ ਪਿਛਲੀ ਵਾਰ ਵੀ ਮੇਰੇ ਲਈ ਘੜੀ।
ਚੱਲ ਬਾਹਰ ਵਾਰੰਟੀ ਆ।
ਚੱਲ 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 ਬਾਹਰ।
ਕਿੱਦਾਂ
ਪਿਛਲੀ ਪਿਛਲੀ ਵਾਰ ਵੀ ਮੇਰੇ ਲਈ ਵਧੀਆ ਘੜੀ ਸੀ।
ਚੱਲ
ਇੱਥੇ ਪਈਆਂ ਉਹ ਵੀ ਘੜੀਆਂ ਦੋਵੇਂ
ਅਲਡੋ ਅਲ- ਅਲਡੋ ਅਲਡੋ ਦੀ ਉਹ?
ਆਹੋ ਪਜਾਮੇ ਕੁੜਤੇ ਨਾ ਪਾ ਕੇ।
ਆਲਡੋ ਦੀ
ਹੂੰ।
ਕਰ ਗੱਲ
ਪਾਪੇ ਦੇ ਲਾਗੇ ਲਾਗੇ ਹੋ ਹੋ।
ਬਾਕੀ ਆਪਣੇ ਦੱਸਣਗੇ।
ਨਹੀਂ ਨਹੀਂ ਥੈਂਕ ਯੂ ਸੋ ਮੱਚ ਤੇਰਾ
ਤੇ ਬਾਕੀ ਆ ਆਪਣੇ ਬਜ਼ੁਰਗ ਜਿਨ੍ਹਾਂ ਦੇ ਸਿਰਾਂ ਤੇ ਸਾਰਾ ਕੁਝ ਆ। ਜੋ ਕੋ ਸਾਡਾ ਦਾਦਾ ਹੀ ਆ। ਹਾਂ। ਪਾਪਾ ਤੇਰੇ ਤੋਂ ਬਗੈਰ ਹੀ ਕਹੇ ਜੋਗੇ ਨਹੀਂ ਆ। ਸਭ ਕੁਝ ਤੂੰ ਆ। ਬਾਕੀ ਹੁਣ ਆ ਗਿੰਦੂ ਪਹੁੰਚ ਭਰਾਵਾ ਆਪਣੀਆਂ ਜੀਨਾਂ ਤੇਰੀ ਵੀ ਤੇ ਵਿਨੋਦ ਦੀਆਂ ਵੀ। ਤੇ ਹਾਲੋ ਬਹਾਲੋ ਜੇ ਏਦਾਂ ਏਦਾਂ ਦੀਆਂ ਜੇ ਪਤਾ ਨਹੀਂ ਤੁਹਾਨੂੰ ਪਸੰਦ ਆਉਣੀ ਹੈ ਕਿ ਨਹੀਂ।
ਆਏ ਨਾ ਉਹਨਾਂ ਨੇ ਸਵੇਰੇ ਵੇਖੀ
ਆਹ ਆਹ ਵਾਲੀਆਂ।
ਖੁੱਲੀਆਂ ਖੁੱਲੀਆਂ ਜੀਨਾ
ਲੋ ਵਾਲੀਆਂ।
ਨਹੀਂ ਆ ਸੋਹਣੀਆਂ ਲੱਗਦੀਆਂ ਵਾ ਜੀਨਾ ਲੂਜ਼ ਤੇ
ਹਾਂ। ਤੇ ਮੈਨੂੰ ਤੇ ਹੁੰਦਾ ਨਾ ਆ ਬੇਈਮਾਨ ਹੋਣ ਨੂੰ ਫਿਰਦਾ ਪਰ ਮੈਂ ਲਿਆ ਸਮਰ ਸਮਰ ਲਈ ਲਿਆ ਮੈਂ ਬਹੁਤ ਸੋਹਣੇ ਸ਼ੂ ਆ ਜਿੱਦਾਂ।
ਸਮਝ ਉਹਦੇ ਹੂੰ
ਤੇ ਉਹ ਨਾ ਅਸਲ 'ਚ ਮੈਨੂੰ ਮੇਰੀ ਚੋਇਸ ਦੇ ਲੈ ਕੇ ਆਇਆ ਉਹਦੀ ਤੇ ਮੈਂ।
ਨਹੀਂ ਨਹੀਂ ਸੋਹਣੇ ਆ ਉਹਨੂੰ ਪਸੰਦ ਆਉਣੇ ਆ
ਜਿੱਦਾਂ ਆਹ ਬੂਟ ਆ ਨਾ ਆਹ ਬੂਟ ਆ ਇਹਨਾਂ ਦਾ ਨਾਮ ਆ ਜਿੱਦਾਂ ਜਾਰਡਨ ਸਬਜ਼ਾਈਕ ਉਹਨੂੰ ਉਹਨੇ ਮੈਨੂੰ ਜਾਰਡਨ 4 ਭੇਜਿਆ ਸੀ ਜਿਹੜੇ ਆਹ ਵਾਲੇ ਸਟ੍ਰੈਪ ਹੁੰਦੇ ਨਾ ਇਧਰੋਂ ਵੀ ਸ਼ੁਰੂ ਹੁੰਦੇ ਆ ਜਾਰਡਨ 4 ਦੇ।
ਆ ਮੈਂ ਵੇਖੀ ਕਾਪੀ ਹਾਂ
ਉਹ ਮੈਨੂੰ ਯੂਰਪ 'ਚ ਕਿਤੇ ਨਹੀਂ ਲੱਭੇ। ਵੀ ਮੈਂ ਉਹਨੂੰ ਕਿਹਾ ਮੈਂ ਕਿਹਾ ਨਹੀਂ ਤੇ ਮੈਂ ਤੇਰੇ ਲਈ ਲੈ ਕੇ ਆਉਣੇ ਪਰ ਮੈਂ ਆਪਣੇ ਲਈ ਆਹ ਕਰਕੇ ਸਿਮਿਲਰ ਜਿਹੇ ਤੇ ਲੈ ਆਇਆ ਬਾਕੀ ਤੁਹਾਡੇ ਨਾਲ ਸਾਰਿਆਂ ਦਾ ਲਵ you ਮਾਨ ਆ।
ਠੀਕ ਆ ਉਹਦੇ ਲਈ ਉਹ ਲੈਂਦੇ ਆ।
ਬਹੁਤ ਸੋਹਣੇ ਸਾਰਾ ਕੁਝ ਬਹੁਤ।
ਬਾਕੀ ਹੁਣ ਸੂਟ ਬਣਾ ਦੇਣੇ ਮਾਂ ਬੇਬੀ ਨੂੰ ਮੈਂ।
ਸੂਟ ਹੀ ਆ ਮੇਨ ਕੇ ਉੱਥੋਂ ਦੇ ਕੀ ਪਰਸ
ਬਾਕੀ ਤੁਹਾਨੂੰ ਪਤਾ ਸਾਰਿਆਂ ਨੂੰ ਸਵਾਲ ਨਾ ਕਰਿਆ ਕਰੋ, ਜ਼ਿਆਦਾ ਨਾ ਪੁੱਛਿਆ ਕਰੋ, ਮੇਰੀ ਵਾਈਫ ਨੂੰ ਕੈਮਰੇ ਅੱਗੇ ਆਉਣ ਦਾ ਨਾ ਬਿਲਕੁਲ ਸ਼ੌਂਕ ਹੈ ਨਹੀਂ ਆ। ਉਹਨੂੰ ਔਕਵਰਡ ਫੀਲ ਕਰਦੀ ਆ ਉਹ। ਗਿਫਟਾਂ ਦਾ ਉਹਨੂੰ ਬਹੁਤ ਚਾਅ ਵਾ। ਉਹਦੇ ਘੱਟੋ ਘੱਟ ਜਿਹੜੇ ਮੈਂ ਪਰਫਿਊਮ ਲਿਆ ਨਾ, ਜਿੰਨੇ ਟੈਸਟਰ ਉਹਨੇ ਸੰਭਾਲ ਲਏ ਆ ਸਾਰੇ।
ਅੱਛਾ।
ਸਾਰਾ ਸਾਰੇ ਟੈਸਟਰ ਨੇ ਆਪਣੇ ਕਬਜ਼ੇ 'ਚ ਕਰ ਲਏ ਪਹਿਲਾਂ ਹੀ।
ਅੱਛਾ।
ਤੇ ਇਹ ਸਵਾਲ ਨਾ ਕਰਿਆ ਕਰੋ ਹਰੇਕ ਨੂੰ ਵੀਡੀਓ ਵਿੱਚ ਆਉਣਾ ਪਸੰਦ ਮਤਲਬ ਨਹੀਂ ਹੁੰਦਾ। ਮੈਂ ਵੀ ਜਿੱਦਾਂ ਨਾ ਪਹਿਲਾਂ ਅਨਕੰਫਰਟ ਫੀਲ ਕਰਦਾ ਹੁੰਦਾ ਸੀਗਾ ਤੇ ਝੱਕ ਜਿਹਾ ਖੁੱਲ ਗਿਆ।
ਆਹ ਨਹੀਂ ਨਹੀਂ force ਕਿਉਂ ਕਰਨਾ?
ਹਾਂ ਫਿਊਚਰ ਦੇ ਵਿੱਚ ਹੋ ਜੇ ਆਪਾਂ ਕਹਿ ਨਹੀਂ ਸਕਦੇ ਕੋ ਹਨਾ?
ਹੂੰ।
ਧੰਨਵਾਦ ਸਾਰਿਆਂ ਦਾ।
Thank you ਤੇਰਾ ਵੀ ਸਾਰਿਆਂ ਲਈ ਇੰਨਾ ਕਰਕੇ ਲਿਆਇਆ ਵਾਂ।
ਅੱਛਾ ਤੇ ਮੇਰੀ ਗੱਲ ਸੁਣ ਮੈਂ ਆਪਣੇ ਲਈ ਵੀ ਲੈ ਆਇਆ ਕੋਈ ਇੱਕ ਨਿੱਕੀ ਜਿਹੀ ਹੋਰ ਚੀਜ਼।
ਐ ਕਰ
ਕਿੰਨਾ ਕੁ ਵੱਡਾ ਫੁਕਰਾ ਲੱਗਦਾ ਮੈਨੂੰ ਦੱਸੀ।
ਨਹੀਂ ਫੁਕਰਾ ਕਿਉਂ ਲੱਗਦਾ। ਓਏ ਆ ਤੇ ਏਪੀ ਢਿੱਲੋਂ ਆ।
ਆਹ ਜ਼ਿਆਦਾ ਭੂਏ ਚੜਾਉਣ ਲੱਗ ਜਾਣਗੇ।
ਆ ਕੀ ਆ?
ਏਪੀ ਢਿੱਲ ਜੇਪੀ ਢਿੱਲੋਂ ਹੋ ਗਿਆ।
ਮਾਈ ਅਮਨ ਨੂੰ ਪਤਾ ਹੀ ਕੀ ਹੋਏ।
ਅੱਛਾ ਹਾਂ ਉਹ ਲੋਸ਼ਨ ਲਾਸ਼ਨ ਜਿਹੀ ਆ।
ਯਾਰ ਇੱਕ ਇੱਧਰ ਇੱਕ ਨਾ ਇੱਕ ਗੁਥਲੀ ਜੀ ਆ ਅਮਨ ਦੀ ਉਹ ਚ ਬੜਾ ਬਾਬਾ ਕੋਈ ਸਪਾਰਕਲ ਸਪੂਰਕਲ ਨਹੀਂ ਲੋਸ਼ਨ ਆ ਮਾ ਬੋਡੀ ਲੋਸ਼ਨ ਇਹਦੇ ਵਿੱਚ ਨਾ ਡੈਡੀ ਇਹ
ਇਹ ਲੋ
ਅੱਛਾ ਘੜੀ ਦਾ ਕਵਰ ਵਾ ਇਹ?
ਨਾ ਨਾ ਘੜੀ ਦੀ ਚਲ ਬਾਕਸ ਤੇ ਹੈਗਾ ਵਾ ਆਹ ਚੀਜ਼। ਜਿਹੜੇ ਕਬੱਡੀ ਪਲੇਅਰ ਨਹੀਂ ਮਗਰ ਪਾਉਂਦੇ ਟਿੰਬਰਲੈਂਡ ਮੈਨੂੰ ਬੜੀ ਵਧੀਆ ਲੱਗੀ ਚੀਜ਼ ਇਹ ਸਮਾਨ ਸਮੂਨ ਪਾਉਣ ਨੂੰ ਪਾਊਚ ਜਿਹਾ ਹਾਂ ਵਧੀਆ ਲੱਗਾ।
ਅ ਪਾਊਚ ਜਿਹਾ ਵਾ।
ਉਹਨਾਂ ਨੇ ਇਹਨੂੰ ਫੋਲਡ ਕਰਕੇ ਤੇ ਘੜੀ ਚੜਾਈ।
ਟਿਫਨ ਟਿਫਨ ਲੈ ਕੇ ਜਾਣ ਨੂੰ ਇਹ ਸਕੂਲੇ।
ਆਹੋ ਠੀਕ ਆ। ਆਲਰਾਈਟ ਆ ਫਿਰ।
ਚਾਓ ਚਲੋ ਜੀ।
ਠੀਕ ਹੋ ਗਿਆ। ਮੇਰੇ ਉਹਦਾ ਰਿਮੋਟ ਵੀ ਆ ਗਿਆ ਹੀ ਉਦਾਂ ਕਰਕੇ ਜਿੱਦਾਂ ਅਮਨ ਵਾਸਤੇ।
ਕਿੱਦਾਂ ਦਾ ਲੱਗਾ ਉਹ ਮੰਮੀ ਖਰੀਦਦਾ ਆ ਚੀਜ਼ਾਂ?
ਉਹ ਮੈਂ ਤੇ ਮੇਰੇ ਨਾਲ ਭਾਜੀ ਸੀ ਇੱਕ ਮੈਂ ਮੈਤੇ ਤੋਂ ਨਹੀਂ
ਤੂੰ ਵੀ ਖਰੀਦਣੀਆਂ ਹੀ ਆ ਸਾਰੀ।
ਅਮਨ ਭਾਬੀ ਲਈ ਖਰੀਦੀਆਂ ਨਾ।
ਇਹਦੇ ਚ ਕਿਹੜੀ ਇਹ ਚ ਕਿਹੜੀ ਸ਼ਰਮ ਆ? ਆਹੋ।
ਏਦਾਂ ਹੀ ਕਹਿਣਾ ਵਾ।
ਨਹੀਂ ਨਹੀਂ।
ਲ- ਲੈ।
ਜਾਨ ਹੈ ਤਾਂ ਜਾਨ ਹੈ।
ਲੈ।
ਆਹ ਹੁਣ ਮੈਨੂੰ ਨਾ ਇੰਨਾ ਪਤਾ ਪਤਾ ਨਹੀਂ ਤੇ ਢੇਰੀ ਕਰ ਦਿੱਤਾ ਮੈਂ ਸਾਰਾ ਸਮਾਨ ਇਹਦਾ।
ਲੈ।
ਵਿੱਚ ਪਤਾ ਨਹੀਂ ਕੀ ਲਿਪਸਟਿਕ ਹਾਂ ਟੈਸਟਰ ਟੂਸਟਰ ਸਾਰਾ ਕੁਝ
ਲਿਪਸਟਿਕ ਕੀ ਦੇ ਲੈ। ਆ ਕੀ ਆ?
ਇਹ ਮੈਨੂੰ ਆ ਨਹੀਂ ਪਤਾ ਕੀ ਹੈ।
ਵੋਲੀਅਮ ਮਿਲੀਅਨ ਮਿਲੀਅਨ ਕੀ ਆ?
ਕਿਹੜਾ? ਮਿਲ ਮਿਲੀਅਨ ਲੈਸ਼ਸ ਹਾਂ।
ਲੈ। ਲੈਸ਼ਸ ਅੱਛਾ ਪੂਰਾ ਨਹੀਂ ਪੜਿਆ ਲੈ ਦੇ ਕੇ ਸੁਰਖੀ ਬਿੰਦੀ।
ਤੇ ਆ ਮੈਨੂੰ ਆ ਮੈਂ ਲੈ ਕੇ ਆ ਵੀ ਬੋਡੀ ਲੋਸ਼ਨ ਵਾ। ਇਹ ਵੀ ਮੈਨੂੰ ਮੈਂ ਇਦਾਂ ਉੱਥੇ ਲੇਡੀ ਕੰਮ ਕਰਦੀ ਉਹਨੇ ਪ੍ਰੈਫਰ ਕੀਤਾ ਕਿ ਇਹ ਤੁਸੀਂ ਇੱਕ ਵਾਰ ਯੂਜ਼ ਕਰੋਗੇ ਨਾ ਤੇ ਮਤਲਬ ਹੈ ਵੀਮਨ ਹੈ ਯੂਜ਼ ਕਰੋਗੇ ਤੇ ਤੁਸੀਂ ਬਾਰ-ਬਾਰ ਲੈ ਕੇ ਜਾਓਗੇ। ਮੈਂ ਕਿਹਾ ਚੱਲ ਠੀਕ ਆ ਲੈ ਲਓ ਫਿਰ।
ਬਾਰ-ਬਾਰ ਲੈ। ਚਲੋ ਜੀ ਅਨਬਾਕਸ ਹੋ ਗਿਆ ਸਾਰਾ ਸਮਾਨ ਪਰੌਣੇ ਵੀ ਆ ਗਏ।
ਸਾਰਾ ਸਮਾਨ ਪੈਕ ਕਰ। ਹਾਂ।
ਆ ਗਿਆ ਚਲ ਗਿਆ ਵਿਆਹ ਹੁਣ ਸ਼ੁਰੂ ਹੋ ਚੱਲਿਆ ਕੱਲ ਤੋਂ ਅਸੀਂ ਸ਼ਾਪਿੰਗਾਂ ਸ਼ੁਰੂ ਕਰ ਦੇਣੀਆਂ ਵਿਆਹ ਦੀਆਂ।
ਪਾਪਾ ਪਾ ਕੇ ਵੇਖਣੀ ਆ
ਪਾ ਕੇ ਵੇਖੋ ਸਹੀ।
ਆਹ ਦੇ ਪਾਪੇ ਨੂੰ ਪਾਓ।
ਕਰ ਗੱਲ।
ਪਾਪੇ ਨੂੰ ਪਾਓ।
ਪਜਾਮੇ ਕੁੜਤੇ ਦੇ ਉੱਤੋਂ ਦੀ।
ਏਦਾਂ ਪਾਇਓ ਏਦਾਂ ਏਦਾਂ
ਆ ਆ ਲਾ ਲਓ ਨਾ।
ਨਵੇਂ ਪਜਾਮੇ ਕੁੜਤੇ ਦੇ ਨਾਲ ਪਾ।
ਹਾਂ।
ਚਿੱਟੇ ਨੂੰ
ਕਰ ਗੱਲ।
ਚੱਲ।
ਸ਼ਗਨ ਵਾਲੇ ਦਿਨ ਪੈ ਜੂਗੀ ਇਹ ਤੇ ਜਾਂ
ਬਾਕੀ ਭਾਪੇ ਲਈ ਮੈਂ ਸ਼ੂਅ ਲੈਣੇ ਸੀ ਸਕੈਚਰ ਦੇ ਤੇ ਮੈਂ ਆਪਣਾ ਜਿੰਨਾ ਸਮਾਨ ਆਪਣੇ ਪਾਉਣ ਨੂੰ ਜਿੱਦਾਂ ਮਤਲਬ ਸਿਰਫ ਜੀਨਾ ਤੇ ਸ਼ੂਅ ਲਿਆ ਸਕਿਆ ਮੈਂ ਆਪਣੇ ਸਾਰੇ ਕੱਪੜੇ ਕੱਢ ਕੇ ਆਇਆ ਨਵੇਂ ਲਏ ਵੀ। ਹੁਣ ਮੈਂ ਇੱਥੇ ਲਾਉਂਗਾ ਹਾਂ।
ਵੇਟ ਦਾ ਮਸਲਾ ਬਣ ਗਿਆ। ਚਲੋ।
ਆ ਆ ਇਹਦੇ ਵਿੱਚ ਰੱਖ ਰੱਖ ਦੋ।
ਮੇਰਾ weight ਜਿਹੜਾ ਸੀ 30 ਤੇ ਮੈਂ ਫੇਰ ਵੀ ਓਵਰਵੇਟ ਦੇ ਮੈਂ ਪੈਸੇ ਭਰ ਕੇ ਲੈ ਕੇ ਆਇਆ ਵਾਂ ਮੈਕਸਿਮਮ ਜਿੰਨੇ ਭਰੇ
ਹੂੰ
ਆਹ ਥੈਲਾ ਜਿਹਾ ਫੜ ਲੈ ਇੱਦਾਂ ਆਹ ਦੇ ਵਿੱਚ ਪਾ ਦੇ।
ਜਾਂਦੇ। ਹਾਂ।
ਚਲੋ ਠੀਕ ਆ ਫਿਰ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਆਹ ਘੜੀ।
ਹਾਂ।